ਬਾਪੂ ਜੀ,
ਮੈਂ ਗੁਰਚਰਨ ਸਿੰਘ ਪੁੱਤਰ ਜਗ ਸਿੰਘ,
ਪਿੰਡ
ਪਿੰਡ ਲੱਖੂਵਾਲ ਨੇੜੇ ਰਮਦਾਸ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਵੀ ਸਾਡਾ ਪੰਜ ਸੌ ਏਕੜ ਜਿਹੜਾ ਸੱਕੀ ਦੇ ਨਾਲ ਨਾਲ ਰਕਬਾ, ਪੰਜ ਕਿਲੋਮੀਟਰ ਸਾਡੇ ਪਿੰਡ 'ਚ ਸੱਕੀ ਆ। ਪੰਜ ਕਿਲੋਮੀਟਰ ਜਿਹੜਾ ਸੱਕੀ ਦਾ ਏਰੀਆ, ਇੱਕ ਦਾਣਾ ਨਹੀਂ ਉੱਥੇ ਬਚਿਆ।
ਕਣਕ ਵੀ ਨਹੀਂ ਬੀਜੀ।
ਅਜੇ ਤੱਕ ਕੋਈ ਪਹੁੰਚਿਆ ਇੱਥੇ ਸਰਕਾਰੀ?
ਅਜੇ ਤੱਕ ਸਾਡੇ ਕੋਲ ਇੱਕ ਦਿਨ ਦੋ ਬੋਰੀਆਂ ਚੌਕਰ ਆਇਆ ਸਿਰਫ ਡੇ- ਸਾਡੇ ਡੇਰਿਆਂ ਸੱਤਾਂ ਅੱਠਾਂ ਦੇ। ਕੋਈ ਚੀਜ਼ ਨਹੀਂ ਸਾਡੇ ਕੋਲ ਆਈ ਅਜੇ ਤੱਕ। ਨਾ ਕੋਈ ਸਾਡੇ ਕੋਲ ਅਫਸਰ ਆਇਆ, ਨਾ ਕੋਈ ਸਾਡੇ ਕੋਲ ਪਟਵਾਰੀ ਆਇਆ, ਨਾ ਕੋਈ ਸਾਡੇ ਕੋਲ ਤਹਿਸੀਲਦਾਰ ਆਇਆ।
ਕੀ ਮੰਗ ਕਰਦੇ ਜੀ ਸਰਕਾਰ ਤੋਂ?
ਮੰਗ ਕਰਦੇ ਵੀ ਸਾਡਾ ਜਿਹੜਾ ਬ- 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 ਸਾਡੀ ਕਣਕ ਵੀ ਨਹੀਂ ਬੀਜੀ ਜਾਣੀ ਕਈਆਂ ਪੈਲੀਆਂ ਦੀ ਕਣਕ ਨਹੀਂ, ਅਜੇ ਪਾਣੀ ਖਲੋਤਾ।
ਚਾਰ ਚਾਰ ਫੁੱਟ ਦਾ ਪਾਣੀ।
ਚਾਰ ਚਾਰ ਪੰਜ ਪੰਜ ਫੁੱਟ ਤੇ ਜੇ ਪਾਣੀ।
ਕਿੰਨਾ ਕੁ ਪਾਣੀ ਕਿੰਨਾ ਗਿਆ ਇਸ ਟਾਈਮ ਜਿਹੜਾ ਵੀ ਖਲੋਤਾ?
ਪਾਣੀ ਅਜੇ ਤਿੰਨ ਤਿੰਨ ਫੁੱਟ ਖਲੋਤਾ ਪੈਲੀਆਂ 'ਚ।
ਆਹ ਵੇਖ ਲਓ ਪਛਾਣ ਕੀ ਹਾਲ
ਹਜੇ ਪਿੱਛੋਂ ਹੋਰ ਆ ਰਿਹਾ,
ਤੁਹਾਡੇ ਸਾਹਮਣੇ ਖਲੋਤਾ ਤਿੰਨ ਤਿੰਨ ਫੁੱਟ ਪਾਣੀ,
ਪਿੱਛੋਂ ਹੋਰ ਆ ਰਿਹਾ।
ਅਜੇ ਪਿੱਛੋਂ ਹੋਰ ਆ ਰਿਹਾ ਪਾਣੀ।
ਅੱਜ।
ਤੁਸੀਂ ਸਰਕਾਰ ਕੋ ਕੀ ਮੰਗ ਕਰਦੇ ਜੀ?
ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਕੋਈ ਅ, ਦਿੱਤੀ ਜਾਵੇ ਸਹਾਇਤਾ, ਅਸੀਂ ਕਣਕ ਬੀਜਣੀ ਆ, ਸਾਡੇ ਜੀ ਭੁੱਖੇ ਮਰ ਰਹੇ ਨੇ,
ਜੀ ਮਰਨ ਡੰਗਰ ਮਰਨ ਡਏ ਆ।
ਮਾਲ ਡੰਗਰ ਦਾ ਬੁਰਾ ਹਾਲ ਆ।
ਮਾਲ ਡੰਗਰ ਦਾ ਬੁਰਾ ਹਾਲ ਆ ਅੱਜ।
ਬਾਪੂ ਜੀ,
ਮੈਂ ਗੁਰਚਰਨ ਸਿੰਘ ਪੁੱਤਰ ਜਗ ਸਿੰਘ,
ਪਿੰਡ
ਪਿੰਡ ਲੱਖੂਵਾਲ ਨੇੜੇ ਰਮਦਾਸ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਵੀ ਸਾਡਾ ਪੰਜ ਸੌ ਏਕੜ ਜਿਹੜਾ ਸੱਕੀ ਦੇ ਨਾਲ ਨਾਲ ਰਕਬਾ, ਪੰਜ ਕਿਲੋਮੀਟਰ ਸਾਡੇ ਪਿੰਡ 'ਚ ਸੱਕੀ ਆ। ਪੰਜ ਕਿਲੋਮੀਟਰ ਜਿਹੜਾ ਸੱਕੀ ਦਾ ਏਰੀਆ, ਇੱਕ ਦਾਣਾ ਨਹੀਂ ਉੱਥੇ ਬਚਿਆ।
ਕਣਕ ਵੀ ਨਹੀਂ ਬੀਜੀ।
ਅਜੇ ਤੱਕ ਕੋਈ ਪਹੁੰਚਿਆ ਇੱਥੇ ਸਰਕਾਰੀ?
ਅਜੇ ਤੱਕ ਸਾਡੇ ਕੋਲ ਇੱਕ ਦਿਨ ਦੋ ਬੋਰੀਆਂ ਚੌਕਰ ਆਇਆ ਸਿਰਫ ਡੇ- ਸਾਡੇ ਡੇਰਿਆਂ ਸੱਤਾਂ ਅੱਠਾਂ ਦੇ। ਕੋਈ ਚੀਜ਼ ਨਹੀਂ ਸਾਡੇ ਕੋਲ ਆਈ ਅਜੇ ਤੱਕ। ਨਾ ਕੋਈ ਸਾਡੇ ਕੋਲ ਅਫਸਰ ਆਇਆ, ਨਾ ਕੋਈ ਸਾਡੇ ਕੋਲ ਪਟਵਾਰੀ ਆਇਆ, ਨਾ ਕੋਈ ਸਾਡੇ ਕੋਲ ਤਹਿਸੀਲਦਾਰ ਆਇਆ।
ਕੀ ਮੰਗ ਕਰਦੇ ਜੀ ਸਰਕਾਰ ਤੋਂ?
ਮੰਗ ਕਰਦੇ ਵੀ ਸਾਡਾ ਜਿਹੜਾ ਬ- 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 ਸਾਡੀ ਕਣਕ ਵੀ ਨਹੀਂ ਬੀਜੀ ਜਾਣੀ ਕਈਆਂ ਪੈਲੀਆਂ ਦੀ ਕਣਕ ਨਹੀਂ, ਅਜੇ ਪਾਣੀ ਖਲੋਤਾ।
ਚਾਰ ਚਾਰ ਫੁੱਟ ਦਾ ਪਾਣੀ ਹੈਗਾ।
ਚਾਰ ਚਾਰ ਪੰਜ ਪੰਜ ਫੁੱਟ ਤੇ ਜੇ ਪਾਣੀ।
ਕਿੰਨਾ ਕੁ ਪਾਣੀ ਕਿੰਨਾ ਗਿਆ ਇਸ ਟਾਈਮ ਜਿਹੜਾ ਵੀ ਖਲੋਤਾ?
ਪਾਣੀ ਅਜੇ ਤਿੰਨ ਤਿੰਨ ਫੁੱਟ ਖਲੋਤਾ ਪੈਲੀਆਂ 'ਚ।
ਆਹ ਵੇਖ ਲਓ ਪਛਾਣ ਕੀ ਹਾਲ ਆ
ਹਜੇ ਪਿੱਛੋਂ ਹੋਰ ਆ ਰਿਹਾ,
ਤੁਹਾਡੇ ਸਾਹਮਣੇ ਖਲੋਤਾ ਤਿੰਨ ਤਿੰਨ ਫੁੱਟ ਪਾਣੀ,
ਪਿੱਛੋਂ ਹੋਰ ਆ ਰਿਹਾ।
ਅਜੇ ਪਿੱਛੋਂ ਹੋਰ ਆ ਰਿਹਾ ਪਾਣੀ।
ਅੱਜ।
ਤੁਸੀਂ ਸਰਕਾਰ ਕੋ ਕੀ ਮੰਗ ਕਰਦੇ ਜੀ?
ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਕੋਈ ਅ, ਦਿੱਤੀ ਜਾਵੇ ਸਹਾਇਤਾ, ਅਸੀਂ ਕਣਕ ਬੀਜਣੀ ਆ, ਸਾਡੇ ਜੀ ਭੁੱਖੇ ਮਰ ਰਹੇ ਨੇ,
ਜੀ ਮਰਨ ਡੰਗਰ ਮਰਨ ਡਏ ਆ।
ਮਾਲ ਡੰਗਰ ਦਾ ਬੁਰਾ ਹਾਲ ਆ।
ਮਾਲ ਡੰਗਰ ਦਾ ਬੁਰਾ ਹਾਲ ਆ ਅੱਜ।
ਦੀਪ ਸਿੰਘ, ਪਿੰਡ ਲੱਖੂਵਾਲ ਨੇੜੇ ਰਮਦਾਸ। ਸਾਡੇ ਇੱਥੇ ਸੱਤ ਸੱਤ ਕਿਲੋ ਫੀਡ ਆਈ ਸਰਕਾਰੀ ਹੋਈ, ਉਸ ਤੋਂ ਬਾਅਦ ਕੋਈ ਸਹੂਲਤ ਨਹੀਂ ਪਹੁੰਚੀ। ਬਾਪੂ ਜੀ ਨੇ ਬਾਕੀ ਦੱਸਿਆ ਹੀ ਆ। ਆਹ ਵੇਖ ਲਓ ਤੁਸੀਂ ਪਾਣੀ ਦੇ ਹਾਲਾਤ, ਕਣਕ ਦੇ ਤੇ ਕੀ ਬਿਜਾਈ ਦਾ ਤਾਂ ਕੰਮ ਬਹੁਤ ਐਂਡ ਹੀ ਹੋਇਆ ਪਿਆ, ਬੀਜੀ ਨਹੀਂ ਜਾਣੀ ਕਿਸੇ ਬੰਨੇ ਵੀ ਤੇ ਬਹੁਤ ਮਾੜੇ ਹਾਲਾਤ ਜਿਹੜੀ ਜਗ੍ਹਾ ਤੇ ਖਲੋਤੇ ਇੱਥੇ ਤੇ ਪਾਣੀ ਇੰਨਾ ਵੀ ਵੀਹਵੇਂ ਦਿਨ ਬਾਅਦ ਲੋਕਾਂ ਦਾ ਆਵਾਜਾਈ ਹੋਈ ਪਾਰ ਵੱਲ ਨੂੰ।
ਚਾਰੇ ਦੇ ਚਾਰਾ।
ਇੰਨਾ ਡੇਰਿਆਂ ਦਾ ਬੁਰਾ ਹਾਲ, ਨਾ ਕੋਈ ਚਾਰਾ ਪਹੁੰਚਿਆ ਨਾ ਕੋਈ ਹੋਰ ਇੱਥੇ।
ਅੱਠ ਅੱਠ ਫੁੱਟ ਪਾਣੀ ਸਾਡੇ ਇੱਥੇ।
ਸਰਕਾਰ ਕੋ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਇਹੋ ਕਰਦੇ ਵੀ ਸਾਡੇ ਪਿੰਡ ਵੇਖੋ ਆਣ ਕੇ ਹਾਲਾਤ ਸਾਡੇ ਪਿੰਡ ਦੇ, ਅਜੇ ਤੱਕ ਜੋ ਸਾਨੂੰ ਵੱਧ ਤੋਂ ਵੱਧ ਜੋ ਵੀ ਸਹੂਲਤ ਮਿਲਦੀ, ਫੀਡ ਜਾਂ ਕੋਈ ਚਾਰਾ ਦਿਓ। ਨਾ ਕੋਈ ਪਹੁੰਚਿਆ ਵੀ ਨਹੀਂ ਯਾਰ,
ਦੇਖੋ ਵੀ ਜਿਹੜਾ ਸੜਕ ਤੇ ਜਿਹੜੇ ਕੋਈ ਪਿੰਡ ਸੜਕ ਤੇ ਉਹਨੂੰ ਸਭ ਕੁਝ ਮਿਲ ਜਾਂਦਾ।
ਅਜੇ ਤੱਕ ਪਹੁੰਚਿਆ ਕੋਈ?
ਕੁਛ ਵੀ ਨਹੀਂ ਅਜੇ ਤੱਕ ਪਹੁੰਚਿਆ। ਜਿਹੜਾ ਕੋਈ ਸੜਕ ਤੇ ਉੱਥੇ ਕੋਈ ਐਨ ਜੀ ਓ ਜਾਂ ਕੋਈ ਸੰਸਥਾ ਹੁੰਦੀ ਉਹ ਉੱਥੇ ਕੋਈ ਨਾ ਕੋਈ ਦੇ ਦਿੰਦੇ, ਇੱਥੇ ਤੇ ਅਜੇ ਤੱਕ ਕੁਛ ਵੀ ਨਹੀਂ ਪਹੁੰਚਿਆ ਪਿੰਡ,
ਕੋਈ ਸਮਾਜ ਸੇਵੀ ਸੰਸਥਾ ਪਹੁੰਚ ਪਹੁੰਚ ਕੀਤੀ ਤੁਹਾਡੇ ਤੱਕ?
ਨਾ ਕੋਈ ਨਹੀਂ ਪਹੁੰਚੀ ਅਜੇ ਤੱਕ ਜੀ। ਵੀਡੀਓ ਚੜਾਈਆਂ ਇਹਨਾਂ ਵੀਰ ਹੋਣਾ, ਕੋਈ ਨਹੀਂ ਅਜੇ ਤੱਕ ਪਹੁੰਚਿਆ ਬਾਹਰ।
ਪਿੰਡ ਲੱਖੂਵਾਲ ਨੇੜੇ ਰਮਦਾਸ। ਸਰਕਾਰ ਨੂੰ ਤੇ ਜਥੇਬੰਦੀਆਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਦਾ ਕਿ ਪਿੰਡ ਲੱਖੂਵਾਲ ਸਾਡੇ ਵੀ ਅਜੇ ਤੱਕ ਕੋਈ ਇੱਥੇ ਚੀਜ਼ ਨਹੀਂ ਉਪੜੀ ਪਸ਼ੂਆਂ ਵਾਸਤੇ, ਨਾ ਜ਼ਿਮੀਂਦਾਰਾਂ ਵਾਸਤੇ। ਰਾਸ਼ਨ ਪਾਣੀ ਬਹੁਤ ਮੰਦਾ ਹਾਲ ਆ। ਕਣਕਾਂ ਸਾਡੇ ਪੈਲੀਆਂ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਅਜੇ ਵੀ ਖਲੋਤਾ ਤੇ ਪਿੰਡ ਦਾ ਮੰਦਾ ਹਾਲ ਆ। ਤੇ ਹੋਰ ਲਾਗੇ ਲਾਗੇ ਪਿੰਡਾਂ 'ਚ ਸਿੱਧੇ ਨਿਕਲ ਜਾਂਦੇ, ਸਾਡੇ ਪਿੰਡ ਨੂੰ ਕੋਈ ਵੀ ਨਹੀਂ ਆਉਂਦਾ। ਅਸੀਂ ਸਰਕਾਰ ਨੂੰ ਤੇ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਵੀ ਪਹੁੰਚੋ ਤੇ ਰਾਸ਼ਨ ਪਾਣੀ ਲਿਆ ਕੇ ਤੇ ਖਾਦਾਂ ਦਵਾਈਆਂ ਦਿਓ ਸਾਨੂੰ, ਤੇ ਨਾਲੇ ਡੰਗਰਾਂ ਵਾਸਤੇ ਜੋ ਚੌਕਰ ਆ, ਹੋਰ ਸਮਾਨ ਜਿਹੜਾ ਸਾਨੂੰ ਭੇਟਾ ਕਰੋ। ਮੈਂ ਧੰਨਵਾਦ ਕਰਦਾ ਵੀ ਇੱਥੇ ਜਲਦੀ ਤੋਂ ਜਲਦੀ ਆਣ ਕੇ ਸਾਡੀ ਕੋਈ ਸਾਰ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਜੀ?
ਸੁਖਦੇਵ ਸਿੰਘ ਮੇਰੇ ਨਾਲ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਤੇ ਸਾਡਾ ਜੋ ਫਸਲ ਦਾ ਨੁਕਸਾਨ ਹੋਇਆ ਆ, ਉਹ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਜਥੇਬੰਦੀਆਂ ਕੋਲ, ਸਰਕਾਰ ਕੋਲੋਂ। ਜਿਨ੍ਹਾਂ ਦੇ ਕੋਠੇ ਡਿੱਗੇ ਆ, ਉਹਨਾਂ ਦੇ ਕਮ- ਕਮਰੇ ਬਣਾ ਕੇ ਦਿੱਤੇ ਜਾਣ। ਤੇ ਜੇ ਪਸੀਏ ਜੱਟੇ ਨੂੰ ਤੁਰੇ ਜਾਂਦੇ ਨੇ, ਸਾਡੀ ਕੋਈ ਬਾਤ ਨਹੀਂ ਪੁੱਛਦਾ। ਪੈੜੇਵਾਲ ਦੇ ਅੱਡੇ ਦੇ ਜੇ ਕੋਈ ਆਉਂਦੇ, ਉੱਥੇ ਰਹਿ ਜਾਂਦੇ ਨੇ। ਇੱਥੇ ਕੋਈ ਨਹੀਂ ਸਾਡੀ ਪੁੱਛਗਿੱਛ ਕਰਦਾ, ਕੋਈ ਨਾ ਹਜੇ ਤੱਕ ਕੋਈ ਜਥੇਬੰਦੀ ਵਾਲਾ ਨਾ ਦੂਜੇ ਕੋਈ ਨਹੀਂ ਆਏਗੇ। ਅਸੀਂ ਕੋਈ ਨਹੀਂ ਆਇਆਗਾ।
ਕੋਈ ਸਰਕਾਰੀ ਨੁਮਾਇੰਦਾ ਵੀ ਨਹੀਂ ਆਇਆ?
ਸਿਰਫ ਫੀਡ ਜਿਹੜੀ ਛੇ ਛੇ ਸੱਤ ਸੱਤ ਕਿਲੋ ਦਿੱਤੀ ਆ ਤੇ ਜਿਹੜੇ ਸਾਡਾ ਨੁਕਸਾਨ ਬੜਾ ਜ਼ਿਆਦਾ ਹੋ ਗਿਆ ਆ। ਅਸੀਂ ਇਹੋ ਮੰਗ ਕਰਦੇ ਆ ਜਥੇਬੰਦੀਆਂ ਕੋਲ ਵੀ, ਸਰਕਾਰ ਕੋਲ ਵੀ, ਤੇ ਸਾਡਾ ਮੁਆਵਜ਼ਾ ਬਣਿਆ ਜਾਵੇ ਤੇ ਹਰ ਇੱਕ ਨੂੰ ਜਿਹੜੀ ਉਹ ਸਹੂਲਤ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਨਾਂ ਵੀਰ ਜੀ?
ਮੇਰਾ ਨਾਮ ਅਰਸ਼ਦੀਪ ਸਿੰਘ ਜੀ ਤੇ ਪਿੰਡ ਆਪਣਾ ਲੱਖੂਵਾਲ ਜੀ ਆ, ਨੇੜੇ ਰਮਦਾਸ ਪੈੜੇਵਾਲ ਤੋਂ ਨਾਲ ਲੱਗਦਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਹੀ ਇਹੋ ਚਾਹੁੰਦੇ ਆ ਕਿ ਮਤਲਬ ਸਾਡੇ ਆਪਣੇ ਡੇਰੇ ਆ, ਅੱਠ ਨੌ ਘਰ ਆ ਸਾਡੇ ਪਿੰਡੋਂ ਬਾਹਰ-ਬਾਹਰ, ਤੇ ਆ ਹੁਣ ਪਾਣੀ ਲੱਥਾ ਵਾ, ਅੱਜ ਸੱਤ ਕੁ ਦਿਨ ਪਾਣੀ ਲੱਥੇ ਨੂੰ ਹੋਏ ਆ, ਤੇ ਸਾਡੇ ਡੇਰੇ ਕੋਈ ਚੀਜ਼ ਨਹੀਂ ਮਤਲਬ ਪਹੁੰਚੀ। ਚਾਰਾ ਚੂਰਾ ਵਗੈਰਾ ਉਹ ਆਪਣੇ ਯਾਰ ਦੋਸਤ ਮੁੰਡੇ ਜਿਹੜੇ ਆਏ ਆ, ਇੱਕ ਦਿਨ ਉਹ ਲਾ ਕੇ ਗਏ ਆ, ਬਾਕੀ ਕੋਈ ਚੀਜ਼ ਨਹੀਂ, ਨਾ ਮਤਲਬ ਖਾਣ ਪੀਣ ਦੀ ਰਸਤ ਕੋਈ ਨਹੀਂ ਪਹੁੰਚੀ ਆ। ਪਿੰਡ ਨਾਲ ਸਾਡਾ ਸੰਪਰਕ ਟੁੱਟਾ ਸੀ, ਜਿਹੜਾ ਆਪਣਾ ਰਸਤਾ ਜਾਂਦਾ ਸਾਰਾ ਪਿੰਡ ਨੂੰ, ਇਹ ਪੇ- ਰਸਤੇ ਦੇ ਉੱਤੇ ਬੰਦਾ ਡੋਬੂ ਪਾਣੀ ਸੀ, ਮਤਲਬ ਕਿ ਅਸੀਂ ਇੱਥੋਂ ਲੰਘਦੇ ਰਹੇ ਹਾਂ, ਜਿਹੜਾ ਕੋਈ ਸਮਾਨ ਪਾਣੀ ਪੂਣੀ ਲੰਘਾਉਂਦੇ ਨੇ, ਸਾਡੇ ਬੋਰਾਂ 'ਚ ਪਾਣੀ ਪੈ ਗਿਆ ਸੀ।
ਹੂੰ।
ਤਾਂ ਅਸੀਂ ਜਿਹੜਾ ਪੀਣ ਦਾ ਪਾਣੀ ਜਿਹੜੇ ਆਪਣੇ ਅੱਠ ਨੌ ਘਰ ਹੀ ਉਹਨਾਂ ਨੂੰ ਕੜਾਹਿਆਂ ਤੇ ਲੱਦ ਕੇ ਪਾਣੀ ਪਹੁੰਚਾਉਂਦੇ ਰਹੇ ਉੱਥੇ।
ਮਾਰਦਾ ਦੱਸਦੇ ਮੈਂ
ਤੇ ਆਪਣੇ ਮਤਲਬ ਜਿਹੜਾ ਪਾਣੀ ਆ ਹਜੇ ਵੀ ਤੁਹਾਡੇ ਸਾਹਮਣੇ ਆ, ਵੇਖ ਲਓ ਪਾਣੀ ਪੈਲੀ ਦੇ ਵਿੱਚ ਤਿੰਨ ਤਿੰਨ ਫੁੱਟ ਪਾਣੀ ਆ। ਮਤਲਬ ਆਪ- ਸਾਨੂੰ ਕਣਕ ਦੇ ਨਹੀਂ ਕੋਈ ਆਸ ਕਿ ਸਾਡੇ ਕਣਕ ਬੀਜੀ ਜਾਊਗੀ ਇੱਥੇ। ਤੇ ਝੋਨਾ ਆਪਣਾ ਜਿੰਨਾ ਸਾਡੇ ਡੇਰੇ ਵਾਲਿਆਂ ਦਾ, ਜਿੰਨਾ ਮਤਲਬ ਡੇਰੇ ਵਾਲਿਆਂ ਦਾ ਕੀ, ਜਿੰਨਾ ਪਿੰਡ ਦਾ ਰਕਬਾ ਸਾਰਾ ਝੋਨਾ ਜਿਹੜਾ ਸਾਰਾ ਮਾਰਿਆ ਗਿਆ ਵਾ।
ਨਹੀਂ, ਸੇਵਾਦਾਰ ਤੇ ਬਹੁਤ ਆਉਂਦੇ ਰਹੇ ਆ, ਕੀ ਤੁਹਾਡੇ ਕੋਲ ਪਹੁੰਚ ਕੀਤੀ ਕਿਸੇ ਨੇ?
ਸੇਵਾ ਸੇਵਾ ਸੇਵਾਦਾਰ ਵੀਰ ਜੀ, ਸੇਵਾਦਾਰ ਬਹੁਤ ਜ਼ਿਆਦੇ ਆਏ, ਅਸੀਂ ਇਹ ਨਹੀਂ ਕਹਿੰਦੇ ਕਿ ਸੇਵਾਦਾਰ ਨਹੀਂ ਆਏ। ਬੜੀਆਂ ਜ਼ਿਆਦੀਆਂ ਟਰਾਲੀਆਂ ਆਈਆਂ ਸਾਡੇ ਪਿੰਡ, ਸਭ ਨੂੰ ਪਤਾ ਕਿ ਜਿੰਨਾ ਰਾਸ਼ਨ ਇਕੱਠਾ ਕੀਤਾ, ਇਹ ਸਾਰੇ ਸਾਰ- ਸਾਰਿਆਂ ਨੂੰ ਇੱਕ ਵੱਡਿਓਂ ਸਾਰਿਆਂ ਨੂੰ ਪਤਾ ਕਿ ਜਿੰਨਾ ਜਿੰਨਾ ਰਾਸ਼ਨ ਇਕੱਠਾ ਕਰ ਲਿਆ। ਆਏ ਆ ਵੀਰ ਸੇਵਾਦਾਰ, ਪਹੁੰਚੀ ਬ- ਬੜੀ ਸੇਵਾ ਪਹੁੰਚੀ ਸਾਡੇ ਪਿੰਡ ਦੇ ਵਿੱਚ, ਬਹੁਤ ਪਹੁੰਚੀ, ਇਹ ਨਹੀਂ ਕਹਿੰਦੇ ਕਿ ਸੇਵਾ ਨਹੀਂ ਆਈ।
ਸੇਵਾ ਤਾਂ ਬਹੁਤ ਪਹੁੰਚੀ ਹੈ।
ਪਰ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਸਾਡੇ ਸਾਡੇ ਜ਼ਿਮੀਂਦਾਰਾਂ ਜ਼ਿਮੀਂਦਾਰਾਂ ਤੱਕ ਨਹੀਂ ਕਿਸੇ ਨੇ ਵੀਰ ਜੀ ਪਹੁੰਚ ਕੀਤੀ, ਤੇ ਨਾ ਤੁਹਾਨੂੰ ਪਤਾ ਕਿ ਨਾ ਕਿਸੇ ਨੂੰ ਕਹਿਣ ਨੂੰ ਜੀ ਕਰਦਾ ਕਿ ਸਾਨੂੰ ਚੀਜ਼ ਦਿਓ।
ਸਾਡੇ ਤੱਕ ਡੇਰਿਆਂ ਤੱਕ ਨਹੀਂ ਪਹੁੰਚ ਹੋਈ ਕੋਈ ਵੀ, ਜ਼ਿਮੀਂਦਾਰਾਂ ਤੱਕ ਕੋਈ ਪਹੁੰਚ ਨਹੀਂ ਹੋਈ। ਪੰਦਰਾਂ ਦਿਨ ਕਹਿ ਸੰਪਰਕ ਟੁੱਟਾ ਰਿਹਾ ਸਾਡਾ।
ਤੇ ਪੰਦਰਾਂ ਪੰਦਰਾਂ ਸੋਲਾਂ ਦਿਨ ਸੰਪਰਕ ਟੁੱਟਾ ਰਿਹਾ ਸਾਡੇ ਡੇਰੇ ਵਾਲਿਆਂ ਦਾ। ਤੇ ਆਹ ਹੁਣ ਮੰਗ ਸਾਡੀ ਇਹੋ ਕਿ ਸ- ਮੰਗ ਸਾਡੀ ਸਰਕਾਰ ਤੋਂ ਹੀ ਆ ਕਿ ਸਾਨੂੰ ਜਿਹੜਾ ਮੁਆਵਜ਼ਾ ਮੁਆਵਜ਼ਾ ਸਾਡਾ ਫਸਲਾਂ ਦਾ ਦਿੱਤਾ ਜਾਵੇ, ਤੇ ਜਾਂ ਹੁਣ ਜਿੱਦਾਂ ਕਣਕ ਕੁਣਕ ਦੀ ਬਿਜਾਈ ਹੋਣੀ ਆ, ਉਹ ਥੋੜ੍ਹੀ ਬਹੁਤੀ ਸਾਡੀ ਮਦਦ ਕੀਤੀ
ਕੀ ਮੰਗ ਕੀ ਕਰਦੇ ਜੀ?
ਉਹ ਸਾਡੀ ਮਦਦ ਕੀਤੀ ਜਾਵੇ ਕਣਕ ਬੀਜਣ ਦੇ ਵਿੱਚ,
ਜਾਵੇ। ਕਣਕ ਬੀਜਣ ਦੀ, ਕਣਕ ਦਾ ਬਹੁਤ ਔਖਾ ਵਾ, ਝੋਨੇ ਜਿਹੜੇ ਸਾਰੇ ਝੋਨਾ ਰਹਿ
ਝੋਨਾ ਰਹਿ ਨਹੀਂ ਗਿਆ ਬਾਹਰ ਕੇ।
ਕਿਉਂਕਿ ਪੈਲੀਆਂ ਜਿਹੜੀਆਂ ਉਹ ਇੰਨੀਆਂ ਕੁ ਖਰਾਬ ਹੋ ਗਈਆਂ ਵੀ ਪੈਲੀਆਂ ਇੱਕ ਕਿੱਲੇ ਤੇ ਪੰਜ ਪੰਜ ਛੇ ਛੇ ਸੱਤ ਸੱਤ ਹਜ਼ਾਰ ਦਾ ਡੀਜ਼ਲ ਲੱਗਣਾ ਤੇ ਇੰਨੀ ਨਹੀਂ ਪਹੁੰਚ ਹੈਗੀ ਸਾਡੇ ਕੋਲ ਕਿਸੇ ਕੋਲ ਵੀ, ਕਿਉਂਕਿ ਇੰਨਾ ਨੁਕਸਾਨ ਫਸਲ ਦਾ ਹੋ
ਲੱਗਣਾ ਲੱਗਣਾ।
ਝੋਨਾ ਰਹਿ ਨਹੀਂ ਗਿਆ ਕਿਲੋ ਵੀ ਤੇ
ਗਿਆ ਤੇ ਤਾਂ ਕਰਕੇ ਫਿਰ ਤੇ
ਝੋਨਾ ਮਤਲਬ ਵਢਾਇਆ ਸੀ ਥੋੜਾ ਵੀ, ਜਿਹੜਾ ਝੋਨਾ ਹੈਗਾ ਸੀ ਤੇ ਉਹ ਨਿਰੀ ਪੱਤਲੀ ਆ।
ਉਹ ਵੀ ਕਿੱਲੇ ਦੇ ਵਿੱਚੋਂ ਸਿਰਫ ਦੋ ਦੋ ਕੁਇੰਟਲ ਨਿਕਲਿਆ ਜਿਹੜਾ ਕੋਈ ਥੋੜ੍ਹਾ ਬਹੁਤਾ ਬਚਿਆ ਆ, ਪਰ ਉਹ ਵੀ ਨਹੀਂ ਨਾ ਹੋਇਆ ਵਰਗਾ ਹੀ ਹੈ, ਕੋਈ ਵਢਾਉਣ ਦਾ ਫਾਇਦਾ ਨਹੀਂ
ਥੋੜਾ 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 ਬਹੁਤਾ ਜਿਹੜਾ ਨਿਕਲ,
ਕਿੱਲਾ ਡੇਢ ਹੀ ਬਚਿਆ ਬਸ।
ਉਹਨੂੰ ਵੀ। ਸਿਰਫ ਕਿੱਲਾ ਡੇਢ ਕਿੱਲਾ ਹੈ ਵੀਰ ਦੀ, ਹੁਣ ਵੀਹ ਬਾਈ ਕਿੱਲੇ ਥਾਂ ਇਹਦਾ ਸਿਰਫ ਘਰ ਲਾਗੇ ਛੇ ਸੱਤ ਕਨਾਲਾਂ ਥਾਂ ਬਚਿਆ, ਬਾਕੀ ਸਾਰਾ ਖਰਾਬ ਹੋ ਗਿਆ।
ਉਹ ਵੀ ਵਢਾਇਆ ਤੇ ਉਹ ਵੀ ਨਿਰੀ ਪੱਤਲ ਨਿਕਲੀ।
ਮੇਰੇ ਕੋਲ ਚਾਰ ਪੰਜ ਕਿੱਲੇ ਥਾਂ ਹੈ, ਮੇਰਾ ਤੇ ਕੋਈ ਸਾਰਾ ਹੀ ਇੱਕ ਮੁੱਠ ਦਾਣੇ ਵੀ ਨਹੀਂ ਬਚੇ, ਸਾਰੇ ਖਰਾਬ ਹੋ ਗਏ। ਅਸੀਂ ਤੇ ਇਹੋ ਮੰਗ ਕਰਦੇ ਵੀ ਸਾਡਾ ਯਾਨੀ ਕਿ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ
ਉਹ ਪੰਜ ਹਜ਼ਾਰ ਦਾ ਡੀਜ਼ਲ ਜਿਹੜਾ।
ਤੇ ਸਾਡੀ ਸਾਰ ਲਈ ਜਾਵੇ।
ਵੀ ਸਾਡੀ ਯਾਨੀ ਕਿ ਜਿਹੜੀ ਕਣਕ ਗਾਂਹ ਬੀਜੀ ਜਾਵੇ, ਸਾਨੂੰ ਇਹੋ ਆਸ ਹੋਵੇ ਸਾਡੇ ਗਾਂਹ ਦਾਣੇ ਹੋ ਜਾਣਗੇ।